ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਗਿੱਦੜਬਾਹੇ ਦੇ ਵਿੱਚ ਦੌਰਾ ਸੀ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ, ਤੇ ਉੱਥੇ ਇੱਕ ਪੱਤਰਕਾਰ ਨੇ ranjit singh gill, ਜਿਹੜੇ ਸਮਾਜ ਸੇਵੀ ਦੇ ਤੌਰ ਤੇ ਵੀ ਵਿਚਰੇ ਨੇ, ਉਹਨਾਂ ਨੇ ਇੱਕ ਐਕਸ਼ਨ ਕਮੇਟੀ ਵੀ ਬਣਾਈ ਆ। ਇਲਾਕੇ ਦੇ ਵਿੱਚ ਕੌਣ-ਕੌਣ ਨਸ਼ਾ ਵੇਚਦਾ, ਉਹਨਾਂ ਦੇ ਹਲਕੇ ਦੇ ਵਿੱਚ ਪਹਿਲੀ ਦਫਾ ਅੱਜ ਮੁੱਖ ਮੰਤਰੀ ਆਏ ਸੀ ਤੇ ਉਹਨਾਂ ਨੇ ਮੰਗ ਪੱਤਰ ਵੀ ਦੇਣਾ ਸੀ। ਹਾਲਾਂਕਿ ਪੰਜਾਬ ਦੇ ਭਲੇ ਵਾਲੀ ਗੱਲ ਆ, ਲੇਕਿਨ ਕੁਝ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਈ ਤੇ ranjit singh gill ਹੋਣੀ ਜਿਹੜੇ ਉਸ ਇਲਾਕੇ ਦੇ ਵਿੱਚ ਵਿਚਰਦੇ ਨੇ, ਚੰਗੀ ਤਰ੍ਹਾਂ ਉਸ ਇਲਾਕੇ ਦੀ ਪੁਲਿਸ ਵੀ ਜਾਣਦੀ ਆ ranjit singh gill ਹੋਣਾ ਨੂੰ। ਇਸ ਦੇ ਬਾਵਜੂਦ ਮੁਕਤਸਰ ਦੀ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਹਾਲਾਂਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। ਪੂਰੀ ਤ- ਜਿਹੜੀ ਜਾਣਕਾਰੀ ਆ ਉਹ ਅਸੀਂ ranjit singh gill ਹੋਣਾ ਕੋਲ ਹੀ ਲੈਂਦੇ ਹਾਂ। ਅ, ਰਣਜੀਤ ਜੀ, ਪਹਿਲਾਂ ਤੇ ਬਹੁਤ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਐਕਸ਼ਨ ਆ ਬਹੁਤ ਹੀ ਮੰਦਭਾਗਾ। ਵਜ੍ਹਾ ਕੀ ਲੈ- ਰਹਿ ਗਈ ਕਿ ਤੁਹਾਨੂੰ ਡਿਟੇਨ ਕਰ ਲਿਆ ਪੁਲਿਸ ਨੇ?
ਹਾਂਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਮੇਰੀ ਆਵਾਜ਼ ਬੁਲੰਦ ਕਰਿਓ। ਇਹ ਸੀਗਾ ਜੀ ਸਰ, ਮੈਂ ਨਸ਼ਿਆਂ ਨੂੰ ਲੈ ਕੇ ਇੱਕ ਚਿੱਠੀ ਲਿਖੀ ਸੀ ਤੇ ਕਰੀਬ ਜਿਹੜੇ ਚੋਂ ਵੀਹ ਤੋਂ ਪੱਚੀ ਨਾਂ ਸੀਗੇ, ਜਿਹੜਾ ਗਿੱਦੜਬਾਹਾ ਤੇ ਗਿੱਦੜਬਾਹਾ ਦੇ ਆਸ-ਪਾਸ ਦੇ ਜਿਹੜੇ ਪਿੰਡ ਨੇ ਉਹਨਾਂ 'ਚ, ਉਹ 'ਚ ਬਕਾਇਦਾ ਮੇਰਾ ਪਿੰਡ ਵੀ ਸ਼ਾਮਲ ਆ।
ਜੀ। ਜੀ। ਜੀ।
ਤਾਂ ਪਿਛਲੇ ਦਿਨੀ ਮੇਰੇ ਪਿੰਡ ਇੱਕ ਚਿੱਟੇ ਨਾਲ ਨੌਜਵਾਨ ਦੀ ਮੌਤ ਹੁੰਦੀ ਆ।
ਜੀ।
ਹਾਂ, ਜਿਹੜਾ ਇੱਕੋ ਕਹਿਰਾ ਪੁੱਤ ਸੀਗਾ ਮਾਂ ਪਿਓ ਦਾ, ਕੱਲਾ ਕਹਿਰਾ ਪੁੱਤ ਸੀ, ਘਰ ਦੇ ਵਿੱਚ ਕੋਈ ਨਹੀਂ।
ਜੀ। ਜੀ।
ਤਾਂ ਮੈਂ ਵੀ ਉਹਨੂੰ ਕਵਰੇਜ ਕੀਤਾ ਤੇ ਉਹ ਮਾਂ ਦੇ ਜਿਹੜੇ ਵੈਣ ਸੀ ਮੇਥੋਂ ਸੁਣੇ ਨਹੀਂ ਗਏ।
ਜੀ।
ਤੇ ਮੈਂ ਵੀ ਜਦੋਂ ਇਹ ਵੇਖਿਆ ਤੇ ਮੇਥੋਂ ਰਿਹਾ ਨਾ ਗਿਆ। ਪਹਿਲਾਂ ਆਪਾਂ ਕਮੇਟੀਆਂ ਦੇ ਵਿੱਚ ਕੰਮ ਕਰਦੇ ਰਹੇ ਹਾਂ ਲਗਾਤਾਰ ਜੀ।
ਜੀ।
ਕੈਪਟਨ ਸਰਕਾਰ ਵੇਲੇ ਜਦੋਂ ਕਾਲਾ ਹਫ਼ਤਾ ਮਨਾਇਆ ਗਿਆ, ਬਲਤੇਜ ਪੰਨੂ ਵਰਗੇ ਵੀ ਨਾਲ ਸੀਗੇ, ਮਿੰਟੂ ਵਰਗੇ ਸੀ, ਤਾਂ ਅਸੀਂ ਉਦੋਂ ਪੂਰਾ ਸਹਿਯੋਗ ਕਰਦੇ ਰਹੇ ਹਾਂ।
ਜੀ। ਜੀ।
ਤਾਂ ਸਾਡੀਆਂ ਕਰੀਬ ਤੇਈ ਤੋਂ ਚੌਵੀ ਕਮੇਟੀਆਂ ਗਿੱਦੜਬਾਹਾ ਹਲਕੇ ਦੇ ਵਿੱਚ ਸੈਟਅਪ ਸੀ, ਬਕਾਇਦਾ ਪੂਰਾ ਪ੍ਰਭਾਵ ਸੀ।
ਜੀ। ਜੀ।
ਤਾਂ ਬਾਅਦ ਦੇ ਵਿੱਚ ਜਿਹੜੀ ਕੈਪਟਨ ਸਰਕਾਰ ਸੀ ਉਹਨੇ ਡੈਪੋ ਦੇ ਤਹਿਤ ਉਹਨੂੰ ਆਪਣੇ ਅਧੀਨ ਲੈ ਲਿਆ ਸੀਗਾ।
ਤੇ ਉਸ ਜਦੋਂ ਤੁਸੀਂ ਉਸ ਸਮੇਂ ਕਾ- ਕਾਂਗਰਸੀਆਂ ਨੂੰ ਮੰਗ ਪੱਤਰ ਦਿੰਦੇ ਰਹੇ ਜਾਂ ਕੋਸ਼ਿਸ਼ ਕੀਤੀ, ਉਦੋਂ ਵੀ ਤੁਹਾਨੂੰ ਡਿਟੇਨ ਕਰਦੀ ਰਹੀ ਪਿਛਲੀ ਸਰਕਾਰ ਵਿੱਚ ਪੁਲਿਸ?
ਆ ਨਹੀਂ, ਉਦੋਂ ਸਾਨੂੰ ਕਿਸੇ ਨੇ ਡਿਟੇਨ ਨਹੀਂ ਕੀਤਾ, ਪਰ ਸਹਿਯੋਗ ਉਦੋਂ ਪੂਰਾ ਨਹੀਂ ਮਿਲਦਾ ਸੀਗਾ, ਸਹਿਯੋਗ ਦੀ ਕਮੀ ਸੀਗੀ।
ਜੀ।
ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਧਾਇਕ ਸੀ, ਉਹਨਾਂ ਵੱਲੋਂ ਕੋਈ ਸਹਿਯੋਗ ਵੀ ਨਹੀਂ ਦਿੱਤਾ ਤੇ ਨਾ ਹੀ ਉਹਨਾਂ ਨੇ ਕਦੇ ਕੋਈ ਇੰਟਰਫੇਅਰ ਕੀਤਾ ਸੀ ਇਸ ਕੰਮ ਦੇ ਵਿੱਚ।
ਅੱਜ ਕੀ ਹੋਇਆ ਫਿਰ?
ਅੱਜ ਇਹ ਸੀਗਾ ਵੀ ਜਦੋਂ ਬਦਲਾਅ ਵਾਲੀ ਸਰਕਾਰ ਹੈ, ਕਹਿ ਸਕਦੇ ਹਾਂ ਬਦਲਾਅ ਹੈ, ਤਾਂ ਜਦੋਂ ਮੈਨੂੰ ਲੱਗਿਆ ਵੀ ਆਪਾਂ ਇੱਕ ਗੱਲ ਜਿਹੜੀ ਇਲਾਕੇ ਦੀ ਆ, ਪਹਿਲੀ ਵਾਰੀ ਮੁੱਖ ਮੰਤਰੀ ਸਾਹਿਬ ਮਾਨਯੋਗ ਆ ਰਹੇ ਨੇ ਆਪਣੇ, ਤਾਂ ਆਪਾਂ ਨੂੰ ਰੱਖਣੀ ਚਾਹੀਦੀ ਹੈ।
ਜੀ। ਜੀ।
ਲਗਾਤਾਰ ਜਿਹੜੇ ਹਲਕੇ ਦੇ ਜਿਹੜੇ ਨੌਜਵਾਨ ਹੈ ਨਾ ਪਿੰਡਾਂ ਦੇ ਵਿੱਚ, ਤਾਂ ਸਾਡੀ ਜਿਹੜੀ ਕਮੇਟੀ ਇੱਕ ਉਹ ਬੇਸ਼ੱਕ ਜਿਹੜੀ ਹੁਣ ਅਸੀਂ ਉਹਦੀ ਵੈਸੇ ਤਾਂ ਅਸੀਂ ਨਹੀਂ ਵਰਕ ਕਰ ਰਹੇ, ਪਰ ਇਨਡਾਇਰੈਕਟਲੀ ਅਸੀਂ ਉਹ ਕੰਮ ਕਰ ਰਹੇ ਹਾਂ ਆਪਸ ਵਿੱਚ ਜੁੜ ਕੇ ਜੋ ਵੀ ਹੈਗਾ।
ਜੀ। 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 ਜੀ।
ਗੁਪਤ ਤਰੀਕੇ ਦੇ ਨਾਲ ਚੱਲ ਰਹੇ ਹਾਂ, ਸਹਿਯੋਗ ਦੇ ਰਹੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ, ਤੇ ਸਮੇਂ-ਸਮੇਂ ਤੇ ਉਹਨਾਂ ਦੀ ਲਿਸਟ ਬਕਾਇਦਾ ਦਿੱਤੀ ਜਾਂਦੀ ਆ ਤਾਂ ਐਸਐਸਪੀ ਸਾਹਿਬ ਤੱਕ ਜਾਂ ਹੋਰ ਵੱਡੇ ਅਫਸਰਾਂ ਤੱਕ ਜਿੱਥੋਂ ਤੱਕ ਪਹੁੰਚ ਚਾਹੀਦੀ ਆ ਲਿਸਟ ਨਸ਼ਾ ਤਸਕਰ ਦਿੰਦੇ ਰਹਿੰਦੇ ਆ।
ਜੀ।
ਪਰ ਕਮਾਲ ਦੀ ਗੱਲ ਬਾਈ ਜੀ ਇਹ ਰਹੀ ਵੀ ਐਸਐਸਪੀ ਸਾਹਿਬ ਨੂੰ ਕੁਝ ਦਿਨ ਪਹਿਲਾਂ ਜਦੋਂ ਡੈਥ ਹੁੰਦੀ ਹੈ ਸਾਡੇ ਪਿੰਡ ਗੁਰੂ ਸਾਹਿਬ, ਤਾਂ ਮੈਂ ਬਕਾਇਦਾ ਨਾਂ ਭੇਜਦਾ ਵੀ ਇਹਨਾਂ ਬੰਦਿਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਇਹਦੀ ਚੈੱਕ ਪੜਤਾਲ ਕਰੋ, ਹਨਾ ਤਾਂ ਪਰ ਕੋਈ ਰਿਸਪਾਂਸ ਹੀ ਨਹੀਂ ਆਇਆ।
ਜੀ ਜੀ।
ਤਾਂ ਇਹ ਸਬੱਬ ਬਣਿਆ ਕਹਿ ਲਓ ਵੀ ਮੁੱਖ ਮੰਤਰੀ ਆ ਰਹੇ, ਤਾਂ ਮੈਨੂੰ ਇਹ ਸੀ ਵੀ ਆਪਾਂ ਨੂੰ ਇਹਦੇ 'ਚ ਇੱਕ ਮੰਗ ਪੱਤਰ ਲਿਖ ਕੇ ਦੇਣਾ ਚਾਹੀਦਾ ਵੀ ਉਹਨਾਂ ਨੂੰ ਵੀ ਧਿਆਨ 'ਚ ਲਿਆਈਏ ਵੀ ਹੋ ਸਕਦਾ ਜਿਹੜੇ ਨਸ਼ਾ ਵੇਚਦੇ ਆ ਇਹਨਾਂ ਤੇ ਪੁਲਿਸ ਪ੍ਰਸ਼ਾਸਨ ਮੁੱਖ ਮੰਤਰੀ ਬਾਅਦ ਐਕਸ਼ਨ ਖੁਦ ਲੈਣ ਤੇ ਕੰਟਰੋਲ ਹੋ ਜੇ।
ਜੀ,
ਜਿਹੜੇ ਆਪਣੇ ਮਾਵਾਂ ਪੁੱਤ ਹੈ, ਮਾਵਾਂ ਦੇ ਪੁੱਤ ਨੇ, ਧੀਆਂ ਨੇ, ਨਸ਼ੇ ਤੇ ਲੱਗ ਰਹੇ ਨੇ, ਹਨਾ, ਲਗਾਤਾਰ ਚਿੱਟਾ ਜਿਹੜੇ ਉਹਨਾਂ ਦੀਆਂ ਰਗਾਂ 'ਚ ਭਰਿਆ ਜਾ ਰਿਹਾ, ਰੁਕ ਸਕੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਮੈਂ ਸਵਾਲ ਨਹੀਂ ਕਰਿਆ ਕੋਈ ਜੀ।
ਜੀ। ਜੀ।
ਉਹ ਪਹਿਲਾਂ ਕਹਿੰਦੇ ਸਵਾਲਾਂ ਤੋਂ ਡਰਦੇ, ਆਪਾਂ ਸਵਾਲ ਨਹੀਂ ਕਰੇ।
ਜੀ।
ਆਪਾਂ ਇੱਕ ਚਿੱਠੀ ਬਕਾਇਦਾ ਲਿਖੀ, ਚਿੱਠੀ ਤੇ ਲਿਖਿਆ ਸੀ ਨਸ਼ਿਆਂ ਨੂੰ ਬੰਦ ਕਰੋ, ਚਿੱਟਾ ਵੇਚਣ ਵਾਲਿਆਂ ਤੇ ਕਾਰਵਾਈ ਕਰੋ ਮੁੱਖ ਮੰਤਰੀ ਪੰਜਾਬ ਸਰਦਾਰ bhagwant mann ਨੂੰ ਗੁਪਤ ਪੱਤਰ, ਬਸ ਇੰਨਾ ਉਹਦੇ ਉੱਤੇ ਲਿਖਿਆ ਸੀ, ਬੰਦ ਲਿਫਾਫਾ ਸੀ, ਕੋਈ ਉਹ ਚ ਹੈ ਨਹੀਂ ਸੀ ਕੁਛ, ਨਾ ਤਾਂ ਉਹ ਚ ਗੋਲੀ ਸੀ ਕੋਈ ਜੀ, ਤੇ ਨਾ ਕੋਈ ਉਹ ਚ ਅਸਲਾ ਸੀ, ਤੇ ਨਾ ਕੋਈ ਬੰਬ ਸੀ ਜਿਹੜਾ ਆਪਾਂ ਖਤਰਾ ਹੋ ਜਾਈਏ ਕਹਿ ਲਈਏ ਤੇ ਨਾ ਹੀ ਉਹ ਕਰੋਨਾ ਵਾਲੇ ਕੀਟਾਣੂ ਸੀ ਵੀ ਜਾਂ ਕਰੋਨਾ ਹੋ ਸਕਦਾ ਇਹਨਾਂ ਨਾਲ
ਜੀ। ਜੀ ਜੀ, ਜੀ ਜੀ। ਜੀ।
ਤਾਂ ਇਸ ਤਰ੍ਹਾਂ ਕਰਕੇ ਜਦੋਂ ਮੈਂ ਤੁਰਿਆ ਆ ਰਿਹਾ ਸੀ ਉੱਧਰੋਂ ਪੱਤਰਕਾਰ ਸਾਥੀਆਂ ਦੇ ਨਾਲ ਤੇ ਇਹਨਾਂ ਦੀ ਕਵਰੇਜ ਵੇਖਦਾ ਸੀ ਵੀ ਕੱਟ ਕੁੱਟ ਵੇਖ ਲੈਂਦੇ ਆ, ਮੈਂ ਕਿਹਾ ਵੀ ਕਿੰਨਾ ਕਹਿ ਕੇ ਚਲੋ ਕਰ ਲਈਏ ਵੀ ਆਪਣਾ ਫਰਜ਼ ਬਣਦਾ, ਮੁੱਖ ਮੰਤਰੀ ਸਾਹਿਬ ਆਏ ਆ ਤਾਂ ਮੈਂ ਕਿਹਾ ਤਾਂ ਚਲੋ ਸੋਚ ਰਿਹਾ ਸੀ ਵੀ ਚਲੋ ਕਿਕਲੀ ਸੁਣਦੇ ਆ ਮਾਨ ਸਾਹਿਬ ਦੀ ਕਿਕਲੀ ਸੁਣਨ ਤੋਂ ਪਹਿਲਾਂ ਹੀ ਉਹਨਾਂ ਨੇ ਕਿਕਲੀ ਪੁਲਿਸ ਨੇ ਮੈਨੂੰ ਪਾ ਲਈ ਤਾਂ ਉਹਨਾਂ ਨੇ ਦੁਕਾਨ ਤੋਂ ਭਾਂਡੇ ਦੁਕਾਨ ਤੇ ਖੜਾ ਸੀ ਮੈਂ ਤਾਂ ਉੱਥੋਂ ਸੀਆਈਡੀ ਡਿਪਾਰਟਮੈਂਟ ਦਾ ਆਉਂਦਾ ਮੁੰਡਾ, ਤਾਂ ਮੇਰੇ ਪਿੰਡ ਦਾ ਹੀ ਹੈ ਲੜਕਾ ਜੀ ਤਾਂ ਉਹ ਮੈਨੂੰ ਵਿਸ਼ਵਾਸ 'ਚ ਲੈ ਲੈਂਦਾ, ਕਹਿੰਦਾ ਰਣਜੀਤ ਆਪਾਂ ਭਗਵੰਤ ਮਾਨ ਜੀ ਨੂੰ ਮਿਲਦੇ ਹਾਂ ਤੇ ਤੁਸੀਂ ਉਹਨਾਂ ਨੂੰ ਚਿੱਠੀ ਦੇ ਦਿਓ ਤੇ ਤੁਹਾਨੂੰ ਮੀਟਿੰਗ ਕਰਾ ਦਿੰਦੇ ਆ।
ਜੀ, ਜੀ, ਜੀ। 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 ਜੀ, ਜੀ।
ਮੈਂ ਕਿਹਾ ਚੱਲ ਕੋਈ ਨਹੀਂ, ਉਹ ਮੇਰਾ ਹੱਥ ਫੜ ਕੇ ਲੈ ਜਾਂਦਾ ਭਰਾਵਾਂ ਤੌਰ ਤੇ ਤਾਂ ਮੈਨੂੰ ਪਤਾ ਨਹੀਂ ਲੱਗਦਾ ਵੀ ਇਹ ਡਿਟੇਨ ਕਰ ਰਹੇ ਨੇ ਉਹ ਭੁਲੇਖਾ ਦਿੱਤਾ ਗਿਆ।
ਜੀ। ਜੀ।
ਤਾਂ ਨਾਲ ਹੀ ਮਗਰ ਡੀਐਸਪੀ ਸਾਹਿਬ ਤੇ ਸਾਈਬਰ ਸੈੱਲ ਦੀ ਜਿਹੜੀ ਮੈਡਮ ਹੈ ਰਵਿੰਦਰ ਕੌਰ ਤੇ ਐਸਪੀ ਐਚ ਚਾਹਲ, ਉਹ ਤਿੰਨੇ ਆ ਕੇ ਫਿਰ ਕਮਰੇ ਦੇ ਵਿੱਚ ਮੈਨੂੰ ਇੱਕ ਚ ਜਿਹੜਾ ਫੋਟੋ ਟਾਈਪਿੰਗ ਵਾਲਾ ਕਮਰਾ ਤੇ ਉੱਥੇ ਰੱਖਦੇ, ਉਹਨਾਂ ਟਾਈਮ ਜਾਣ ਨਹੀਂ ਦਿੰਦੇ ਕਿਤੇ ਜਿੰਨਾ ਚਿਰ ਸੀਐਮ ਮਾਨ ਆ ਜਿਹੜਾ ਸਾਢੇ ਬਾਰਾਂ ਮਿੰਟ ਇੱਥੇ ਰਹਿੰਦੇ ਆ ਕਰੀਬ ਗਿੱਦੜਬਾਹਾ ਦੇ ਵਿੱਚ ਤਾਂ ਮੈਨੂੰ ਪੰਦਰਾਂ ਤੋਂ ਅਠਾਰਾਂ ਮਿੰਟ ਉੱਥੇ ਰੱਖਿਆ ਜਾਂਦਾ ਜੀ।
ਜੀ, ਜੀ। ਜੀ। ਇਸ ਦੌਰਾਨ ਉਹ ਕੁਝ ਕਿਹਾ ਵੀ ਪੁਲਿਸ ਨਾਲ ਤੁਹਾਡੇ ਨਾਲ ਵਧੀਕੀ ਵੀ ਕੀਤੀ, ਡਿਟੇਨ ਕਰਨਾ ਵੀ ਆਪਣੇ ਆਪ 'ਚ ਇੱਕ ਵਧੀਕੀ, ਇਸ ਤੋਂ ਇਲਾਵਾ ਕੁਝ ਹੋਰ
ਨਾ? ਉਹਨਾਂ ਨੇ ਇਹ ਕਿਹਾ ਵੀ ਇੰਟਰੋਗੇਟ ਕੀਤਾ ਵੀ ਕਿਤੇ ਤੁਹਾਨੂੰ ਕੋਈ ਪਾਰਟੀ ਤਾਂ ਨਹੀਂ ਕਹਿ ਰਹੀ ਜਾਂ ਕੋਈ ਹੋਰ ਤਾਂ ਨਹੀਂ ਕਹਿ ਰਿਹਾ ਜਾਂ ਤੁਹਾਡੀ ਐਸਐਚਓ ਨਾਲ ਨਹੀਂ ਬਣਦੀ। ਤਾਂ ਇਸ ਤਰ੍ਹਾਂ ਦੇ ਉਹਨਾਂ ਦੇ ਸਵਾਲ ਸੀਗੇ, ਹਾਸੇ ਮਜ਼ਾਕ ਦੇ ਵਿੱਚ ਸਵਾਲ ਕਰ ਰਹੇ ਸੀ, ਪਰ ਬੇਹੁਦਾ ਸਵਾਲ ਸੀ ਜਿਹੜੇ ਨਹੀਂ ਕਰਨੇ ਚਾਹੀਦੇ। ਸਵਾਲ ਤਾਂ ਆਪਾਂ ਨੂੰ ਕਰਨੇ ਚਾਹੀਦੇ ਸੀ ਵੀ ਸਾਡੀ ਜਿਹੜੀ ਲਿਸਟ ਆ ਤੁਸੀਂ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ ਕਿ ਤੁਹਾਨੂੰ ਕਾਰਵਾਈ ਕਰਨੀ ਚਾਹੀਦੀ ਆ। ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹਨੂੰ ਸਭ ਕੁਝ ਪਤਾ, ਮੇਰਾ ਪਤਾ ਲੱਗ ਸਕਦਾ ਇੰਨੇ ਇਕੱਠ ਦੇ ਵਿੱਚੋਂ ਤਾਂ ਨਸ਼ਾ ਵੇਚਦੇ ਆ ਬੰਦੇ, ਉਹਨਾਂ ਦਾ ਬਾਰੇ ਕਿਉਂ ਨਹੀਂ ਉਹਨਾਂ ਨੂੰ ਧਿਆਨ?
ਅੱਛਾ, ਪੁਲਿਸ ਨੂੰ ਪੁਲਿਸ ਨੂੰ ਕਿਵੇਂ ਪਤਾ ਲੱਗਿਆ ਕਿ ਰਣਜੀਤ ਸਿੰਘ ਗਿੱਲ ਜਿਹੜੇ ਪੱਤਰਕਾਰ ਨੇ ਇਲਾਕੇ ਦੇ, ਪੁਲਿਸ ਚੰਗੀ ਤਰ੍ਹਾਂ ਤੁਹਾਨੂੰ ਜਾਣਦੀ ਆ, ਸਿਪਾਹੀ ਤੋਂ ਲੈ ਕੇ ਐਸਐਸਪੀ ਲੈਵਲ ਤੱਕ।
ਰੇਹੜੀਆਂ ਦੇ ਉੱਤੇ ਸ਼ਰੇਆਮ ਵਿਕੀ ਜਾਂਦਾ
ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਤੁਸੀਂ ਚਿੱਠੀ ਦੇਣੀ ਆ? ਕਿਸੇ ਪੱਤਰਕਾਰ ਸਾਥੀ ਨੇ ਦੱਸਤਾ ਹੈਗਾ?
ਨਹੀਂ, ਐਕਚੁਅਲੀ ਕੀ ਸੀਗਾ ਵੀ ਇੱਕ ਦਿਨ ਪਹਿਲਾਂ ਮੈਂ ਸੋਸ਼ਲ ਮੀਡੀਆ ਆਪਣੇ ਚਲਾਉਣੇ ਆ, ranjit singh gill ਦੇ ਨਾਂ ਤੇ ਆਈਡੀ ਚੱਲਦੀ ਆ ਤਾਂ ਮੈਂ ਉਹਦੇ ਤੇ ਲਿਖਿਆ ਸੀਗਾ ਵੀ ਮੈਂ ਕਿਹਾ ਜਦੋਂ ਮੁੱਖ ਮੰਤਰੀ ਸਾਹਿਬ ਮਾਨਯੋਗ ਇੱਧਰ ਆਉਣਗੇ ਤਾਂ ਮੇਰੀ ਦਿਲੀ ਇੱਛਾ ਹੈ ਵੀ ਉਹਨਾਂ ਨੂੰ ਆਪਾਂ ਇੱਕ ਚਿੱਠੀ ਦਈਏ ਵੀ ਚਿੱਟੇ ਵਾਲੇ ਜਿਹੜਾ ਚਿੱਟਾ ਵੇਚਦੇ ਆ ਹਲਕੇ ਦੇ ਵਿੱਚ, ਤਾਂ ਉਹਨਾਂ ਤੋਂ ਜਿਹੜਾ ਪਤਾ ਲੱਗ ਸਕੇ ਵੀ ਵੀ ਇੱਥੇ ਵੀ ਚਿੱਟਾ ਹੈਗਾ, ਵੀ ਪੰਜਾਬ 'ਚ ਕਹਿੰਦੇ ਚਿੱਟਾ ਖਤਮ ਹੋ ਗਿਆ ਪਰ ਚਿੱਟਾ ਖਤਮ ਨਹੀਂ ਹੋਇਆ।
ਜੀ, ਹੂੰ ਹੂੰ
ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਸੀ ਇੱਕ ਵੀ ਜਿਹੜੇ ਨੌਜਵਾਨ ਹੈ ਉਹ ਮਿੱਠੀਆਂ ਗੋਲੀਆਂ ਜਾਂ ਮਿੱਠੇ ਦੁੱਧ ਨਾਲ ਨਹੀਂ ਮਰ ਰਹੇ, ਉਹ ਉਹੀ ਚਿੱਟਾ ਜਿਹੜੀ ਕਦੇ ਤੁਸੀਂ ਕਿੱਕਲੀ ਪਾਉਂਦੇ ਸੀ, ਅਕਾਲੀਆਂ ਨੂੰ ਕਿੱਕਲੀ ਪਾਉਂਦੇ ਸੀ ਨਾ ਵੀ ਪੱਗ ਮੇਰੇ ਵੀਰ ਦੀ, ਚਿੱਟਾ ਮੇਰੇ ਭਾਈ ਦਾ ਤੇ ਸ਼ਰੇਆਮ ਵਿਕਾਈ ਦਾ, ਉਹ ਕਿੱਕਲੀ ਮਾਨ ਸਾਹਿਬ ਨੂੰ ਯਾਦ ਕਰਾਉਣ ਦੀ ਲੋੜ ਸੀ।
ਜੀ, ਜੀ।
ਮੈਂ ਆਖਿਆ ਉਹਨਾਂ ਨੂੰ ਕਰਾ ਦਈਏ ਆਪਾਂ ਜੀ, ਫਰਜ਼ ਵੀ ਬਣਦਾ ਆਪਣਾ।
ਅੱਛਾ, ਜਿਨ੍ਹਾਂ ਨੇ ਤੁਹਾਨੂੰ ਡਿਟੇਨ ਕੀਤਾ ਇਹ ਮੁਕਤਸਰ ਪੁਲਿਸ ਦੇ ਹੀ ਆਫੀਸਰ ਸੀ, ਚਾਹੇ ਉਹ ਐਸਐਚਓ, ਚਾਹੇ ਡੀਐਸਪੀ, ਚਾਹੇ ਉਹ ਸਾਈਬਰ ਸੈੱਲ ਇੰਚਾਰਜ ਜਾਂ ਐਸਪੀ ਹੈੱਡਕੁਆਟਰ, ਬਾਹਰਲੀ ਪੁਲਿਸ ਕਿ ਮੁਕਤਸਰ ਦੀ ਪੁਲਿਸ ਸੀ?
ਨਹੀਂ, ਉਹ ਜਿਹੜਾ ਸੀਗਾ ਡੀਐਸਪੀ ਗਿੱਦੜਬਾਹਾ ਸੀ ਤੇ ਸਾਈਬਰ ਸੈੱਲ ਤੋਂ ਜਿਹੜੇ ਸੀਗੇ ਮੈਡਮ ਇੰਚਾਰਜ ਉਹ ਮੁਕਤਸਰ ਤੋਂ, ਤੇ ਐਸਐਸਪੀ ਜਿਹੜੇ ਐਸਪੀ ਐਚ ਸੌਰੀ ਉਹ ਨੇ ਚਾਹਲ ਨੇ, ਉਹ ਸ਼੍ਰੀ ਮੁਕਤਸਰ ਸਾਹਿਬ ਤੋਂ ਸੀ।
ਹੂੰ ਉਹਨਾਂ ਨੇ ਤੁਹਾਨੂੰ ਦੱਸਿਆ ਜਾਂ ਤੁਸੀਂ ਪੁੱਛਿਆ ਗਿਆ ਕਿ ਕਿਸ ਦੀ ਡਾਇਰੈਕਸ਼ਨ ਤੇ ਮੈਨੂੰ ਡਿਟੇਨ ਕੀਤਾ?
ਉਹਨਾਂ ਨੇ ਕਿਹਾ ਵੀ ਸਾਨੂੰ ਐਸਐਸਪੀ ਸਾਹਿਬ ਤੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਵੀ ਤੁਸੀਂ ਇੱਕ ਚਿੱਠੀ ਦੇ ਰਹੇ ਹੋ ਤਾਂ ਵੀ ਉਹਦੇ ਕਰਕੇ ਅਸੀਂ ਤੁਹਾਨੂੰ ਵੀ ਕਹਿ ਰਹੇ ਹਾਂ ਵੀ ਤੁਸੀਂ ਰਿਕੁਐਸਟ ਕਰ ਰਹੇ ਹਾਂ ਵੀ ਤੁਸੀਂ ਇੱਥੇ ਬੈਠ ਜਾਓ ਤੇ ਕੁਝ ਸਮਾਂ ਰੁਕ ਜਾਓ।
ਜੀ, ਤੁਸੀਂ ਐਸਐਸਪੀ ਨਾਲ ਗੱਲ ਕੀਤੀ? ਕੌਣ ਨੇ ਐਸਐਸਪੀ ਤੁਹਾਡੇ ਇਲਾਕੇ ਦੇ?
ਹਾਂ, ਭਾਗੀਰਥ ਮੀਨਾ ਜੀ ਹੈ ਸਾਡੇ ਐਸਐਸਪੀ ਜੀ।
ਤੁਸੀਂ ਐਸਐਸਪੀ ਨਾਲ ਕੀਤਾ ਕਿ ਤੁਸੀਂ ਮੈਨੂੰ ਕਿਸ ਬੇਸ ਤੇ ਮੈਨੂੰ ਡਿਟੇਨ ਕੀਤਾ ਹੈਗਾ ਜੀ, ਪੁੱਛਿਆ ਜੀ ਤੁਸੀਂ?
ਨਹੀਂ, ਮੈਂ ਦੁਬਾਰਾ ਨਹੀਂ ਕਰਿਆ ਫੋਨ ਉਹਨਾਂ ਨੂੰ ਕੋਈ, ਕਿਉਂਕਿ ਮੈਂ ਉਸ ਤੋਂ ਬਾਅਦ ਉਲਝ ਗਿਆ ਤੇ ਬਾਅਦ ਦੇ ਵਿੱਚ ਮੇਰਾ ਇਹ ਨਹੀਂ ਬਣਿਆ ਵੀ ਮੈਂ ਤਾਂ ਇਹ ਚਾਹੁੰਦਾ ਵੀ ਤੁਸੀਂ ਮੈਨੂੰ ਡਿਟੇਨ ਕਰ ਰਹੇ ਹੋ, ਡਿਟੇਨ ਕਰਨਾ ਤਾਂ ਤੁਸੀਂ ਉਹਨਾਂ ਨੂੰ ਕਰੋ ਨਾ ਜਿਹੜੇ ਧੀਆਂ ਪੁੱਤ ਮਾਰ ਰਹੇ ਨੇ, ਨਸ਼ੇ ਲਿਆ ਕੇ ਸ਼ਰੇਆਮ ਵੇਚ ਰਹੇ ਨੇ।
ਜੀ ਜੀ ਜੀ
ਤੇ ਤੁਸੀਂ ਇਹ ਕਮਾਲ ਦੀ ਗੱਲ ਦੇਖੋ ਜੀ, ਜਿਹੜੀਆਂ ਰੇਹੜੀਆਂ ਨਾ ਰੇਹੜੀਆਂ ਲੱਗਦੀਆਂ ਬਰਗਰ ਵਾਲੀਆਂ, ਉਹਨਾਂ ਤੋਂ ਚਿੱਟਾ ਆਸਾਨੀ ਨਾਲ ਮਿਲ ਜਾਂਦਾ।
ਜੀ ਜੀ
ਮੈਂ ਤਾਂ ਇਹ ਵੀ ਕਹਿਣਾ ਸੀ ਜੇ ਕਿਸੇ ਨੇ ਮੰਗਾਉਣਾ ਤਾਂ ਮੈਂ ਲਿਆ ਦਿੰਦਾ ਬਾਈ
ਜੀ। ਇੱਕ ਮੈਨੂੰ ਹੋਰ ਦੱਸਿਓ ਕਿ ਜਿਵੇਂ ਤੁਸੀਂ ਇਲਾਕੇ ਦੇ ਵਿੱਚ ਇੱਕ ਬਤੌਰ ਪੱਤਰਕਾਰ ਵੀ ਫਰਜ਼ ਨਿਭਾ ਰਹੇ ਹੋ ਔਰ ਸਮਾਜ ਸੇਵੀ ਦੇ ਤੌਰ ਤੇ ਵੀ, ਵੈਸੇ ਪੱਤਰਕਾਰ ਦਾ ਕੰਮ ਵੀ ਸਮਾਜ ਸੇਵਕ ਦੇ ਤੌਰ ਤੇ ਗਿਣਿਆ ਜਾਂਦਾ।
ਜੀ। ਜੀ
ਗਿੱਦੜਬਾਹੇ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਕੋਲ ਕੋਈ ਇੱਦਾਂ ਦੇ ਅੰਕੜੇ ਨੇ ਕਿ ਕਿੰਨੀਆਂ ਕਿ ਹੁਣ ਤੱਕ ਡੈਥ ਹੋ ਚੁੱਕੀ ਜਦੋਂ ਦਾ ਤੁਸੀਂ ਕਾਲਾ ਦਿਵਸ ਤੋਂ ਲੈ ਕੇ ਤੇ ਹੁਣ ਤੱਕ ਕਾਰਵਾਈ ਕਰ ਰਹੇ ਹੋ?
ਐਕਚੁਅਲੀ ਸਾਡੇ ਕੋਲੇ ਡੈਥ ਦਾ ਰਿਕਾਰਡ ਹੈ ਨਹੀਂ, ਪਰ ਸਾਡਾ ਇਹ ਸੀਗਾ ਵੀ ਜਿਹੜਾ ਅਸੀਂ ਉਸ ਟਾਈਮ ਤੇ ਕੀਤਾ ਸੀ ਕਰੀਬ ਦੋ ਹਜ਼ਾਰ ਜਿਹੜਾ ਸੀਗੇ ਲੋਕ ਸੀਗੇ ਐਡਿਕਟਡ ਸੀਗੇ, ਉਹਨਾਂ ਨੂੰ ਅਸੀਂ ਨਸ਼ਾ ਛਡਾਊ ਜਿਹੜੇ ਸੀਗੇ ਆਪਣੇ ਹਸਪਤਾਲ ਉਹਨਾਂ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ ਜੀ, ਤੇ ਉਹਨਾਂ ਚੋਂ ਚੰਗੇ ਭਾਗ ਇਹ ਰਹੇ ਕਾਫੀ ਜਣਿਆਂ ਨੇ ਉਹ ਚੋਂ ਛੱਡਿਆ ਵੀ ਹੈ ਜੀ।
ਜੀ, ਜੀ।
ਡੈਥ ਦਾ ਕੋਈ ਤੁਹਾਡੇ ਕੋਲ ਇਦਾਂ ਦਾ ਅੰਕੜਾ ਨਹੀਂ ਹੈ?
ਹਾਂ, ਡੈਥ ਦਾ ਇਹ ਆ ਵੀ ਜਿਵੇਂ ਡੈਥਾਂ ਤਾਂ ਜਿਵੇਂ ਪੰਜ ਜੇ ਪੰਜ ਪਿੰਡ ਦੇ ਵਿੱਚ ਇੱਕ ਵਾਰੀ ਡੈਥ ਹੋ ਜਾਂਦੀਆਂ ਤਾਂ ਉਹਦੇ 'ਚ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਹੈ ਉਹ ਦਬਾ ਦਿੱਤਾ ਜਾਂਦਾ, ਉਹਨਾਂ ਨੂੰ ਪਰਿਵਾਰ ਨੂੰ ਸਮਝਾ ਦਿੱਤਾ ਜਾਂਦਾ ਹੈ।
ਜੀ ਜੀ ਜੀ
ਮਰਨ ਤੋਂ ਬਾਅਦ ਪੁਲਿਸ ਪਹੁੰਚ ਜਾਂਦੀ ਹੈ ਘਰੇ, ਪਰ ਜਦੋਂ ਪਰਿਵਾਰਾਂ ਨੂੰ ਪਹਿਲਾਂ ਕਹਿੰਦੇ ਵੀ ਇਹਦੇ ਤੇ ਕਾਰਵਾਈ ਕਰੋ, ਉਦੋਂ ਪੁਲਿਸ ਕੋਲੇ ਟਾਈਮ ਨਹੀਂ ਹੁੰਦਾ। ਤਾਂ ਉਹ ਜਿਹੜੇ ਅੰਕੜੇ ਨੇ ਇਸ ਕਰਕੇ ਉਹ ਰਿਕਾਰਡ ਦੇ ਵਿੱਚ ਨਹੀਂ ਆਉਂਦੇ, ਆਪਣੀ ਵੀ ਮਜਬੂਰੀ ਹੋ ਜਾਂਦੀ ਹੈ ਜਿੰਨਾ ਚਿਰ ਉਹ ਉਹ ਜਿਹੜਾ ਨਾ ਰਿਕਾਰਡ ਹੈ ਉਹਦੇ ਵਿੱਚ ਨਹੀਂ ਆਉਂਦਾ ਵੀ ਇਹ ਚਿੱਟੇ ਨਾਲ ਹੋਈ ਹੈ ਜਾਂ ਕਾਹਦੇ ਨਾਲ ਡੈਥ ਹੋਈ ਹੈ, ਤਾਂ ਆਪਾਂ ਉਹ ਵੀ ਉਹਨੂੰ ਕਹਿ ਨਹੀਂ ਸਕਦੇ ਚਿੱਟੇ ਨਾਲ ਹੋਈ ਹੈ। ਪਰ ਜਿਹੜਾ ਅਸਲੀ ਹਕੀਕਤ ਇਹ ਆ ਵੀ ਚਿੱਟੇ ਨਾਲ ਥੋੜੇ ਦਿਨਾਂ ਦੇ ਵਿੱਚ ਹੀ, ਜੇ ਮੇਰੇ ਗੁਰੂਸਰ ਪਿੰਡ ਦੀ ਗੱਲ ਕਰ ਲਈਏ ਤਾਂ ਤਿੰਨ ਚਾਰ ਮੌਤਾਂ ਇੱਥੇ ਹੋਈਆਂ ਕਰੀਬ ਦੋ ਤਿੰਨ ਮਹੀਨਿਆਂ ਦੇ ਅੰਕੜੇ ਦੇ ਵਿੱਚ ਵਿੱਚ ਜਿਹੜਾ ਸਮਾਂ ਉਹਦੇ ਵਿੱਚ ਵਿੱਚ।
ਰਣਜੀਤ ਜੀ, ਜਿਹੜੀ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਦੇਣੀ ਸੀ ਨਸ਼ੇ ਦੇ ਤਸਕਰਾਂ ਦੀ ਜਾਂ ਵੇਚਣ ਵਾਲਿਆਂ ਦੀ, ਉਹ ਕਿੰਨੇ ਕੀ ਨਾਮ ਨੇ ਤੇ ਕਿਹੜੇ ਇਲਾਕੇ ਦੇ, ਗਿੱਦੜਬਾਹੇ ਦੇ ਨੇ ਕਿ ਬਾਹਰਲੇ ਪਿੰਡਾਂ ਦੇ ਨੇ?
ਉਹਦੇ ਚ ਕਰੀਬ ਜੀ ਕਰਮਵਾਰ ਉਹਦੇ ਚ ਲਿਖਿਆ ਸੀਗਾ ਵੀ ਆਪਾਂ ਕਰੀਬ ਵੀਹ ਸੀਗੇ
ਜੀ।
ਉਹਦੇ ਚ ਪਹਿਲ ਦੇ ਆਧਾਰ ਤੇ ਲਿਖੇ ਸੀਗੇ ਮੇਨ ਜਿਹੜੇ ਡਰੱਗ ਪੈਡਲਰ ਨੇ।
ਤੇ ਉਹ ਗਿੱਦੜਬਾਹੇ ਦੇ ਨੇ ਕਿ ਬਾਕੀ?
ਉਹਦੇ ਚ ਇਸ ਤਰ੍ਹਾਂ ਜੀ ਜਿਹੜੇ ਸੀਗੇ ਗਿੱਦੜਬਾਹਾ ਦੇ ਸੀਗੇ, ਉਹਦੇ ਚੋਂ ਪੰਜ ਤੋਂ ਸੱਤ ਤੱਕ ਗਿੱਦੜਬਾਹਾ ਦੇ ਇਕੱਲੇ ਸ਼ਹਿਰ ਦੇ ਸੀ ਜਿਹੜੇ ਮੇਨ ਨੇ ਜਿਹੜੇ ਲਗਾਤਾਰ ਲੰਮੇ ਸਮੇਂ ਤੋਂ ਵੇਚਦੇ ਆ ਰਹੇ ਨੇ ਤਾਂ ਉਸ ਤੋਂ ਇਲਾਵਾ ਜਿਹੜਾ ਜਿਵੇਂ ਦੋਦਾ ਨਗਰ ਹੈ ਉੱਥੋਂ ਦਾ, ਤੇ ਉਸ ਤੋਂ ਇਲਾਵਾ ਬਾਦੀਆਂ ਨਗਰ ਹੋ ਗਿਆ, ਗੁਰੂਸਰ ਹੋ ਗਿਆ, ਤਾਂ ਸੁਖਨਾ ਅਬਲੂ ਹੋ ਗਿਆ, ਇਸ ਤਰ੍ਹਾਂ ਕਰਕੇ ਬਾਕੀ ਪਿੰਡਾਂ ਦੇ ਵੀ ਨਾਲ ਉਹਦੇ ਚ ਸੀਗੇ ਜੀ।
ਜੀ, ਜੀ। ਤੇ ਰਣਜੀਤ ਜੀ, ਇਹਨਾਂ ਚੋਂ ਕਿੰਨੇ ਕੀ ਪੁਲਿਸ ਨੇ ਪਹਿਲਾਂ ਗ੍ਰਿਫਤਾਰ ਕੀਤੇ ਨੇ ਜਾਂ ਪਰਚੇ ਦਰਜ ਹੋਏ ਨੇ ਜਾਂ ਛੱਡ ਦਿੱਤੇ ਗਏ ਨੇ ਜਾਂ ਜ਼ਮਾਨਤ ਤੇ ਆਏ ਨੇ?
ਹਾਂ ਜੀ, ਕਮਾਲ ਦੀ ਗੱਲ ਇਹ ਰਹੀ ਹੈ ਜਦੋਂ ਦੀ ਮਾਨ ਸਰਕਾਰ ਆਈ ਹੈ, ਆਪਾਂ ਬਲੇਮ ਨਹੀਂ ਲਾਉਂਦੇ ਨਾ ਡੀਫੇਮ ਕਰ ਰਹੇ ਹਾਂ, ਤਾਂ ਜਿਹੜੀ ਚਿੱਟੇ ਵਾਲਿਆਂ ਤੇ ਕਾਰਵਾਈ ਘੱਟ ਹੁੰਦੀ ਆ
ਜੀ,
ਪਤਾ ਨਹੀਂ ਕੀ ਗੱਲ ਹੈ। ਤੇ ਜਿਹੜਾ ਕੋਈ ਆਮ ਮੰਨ ਲਓ ਕੋਈ ਭੁੱਕੀ ਪੋਸਤ ਵਾਲਾ ਜਾਂ ਸ਼ਰਾਬ ਵਾਲਾ, ਉਹੋ ਜਿਹੇ ਕੇਸ ਆ ਜਿਹੜੇ ਉਹਨਾਂ ਤੇ ਜ਼ਿਆਦਾ ਕਾਰਵਾਈ ਹੁੰਦੀ ਹੈ ਜੀ।
ਨਹੀਂ, ਜਿਹੜੇ ਤੁਸੀਂ ਅੱਜ ਸੂਚੀ ਦੇਣੀ ਸੀ ਸੀਐਮ ਸਾਹਿਬ ਨੂੰ, ਉਹਨਾਂ ਚੋਂ ਕੋਈ ਇਦਾਂ ਦਾ ਹੈਗਾ ਕਿ ਆਲਰੇਡੀ ਪੁਲਿਸ ਨੇ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੋਇਆ ਜਾਂ ਫੜਿਆ ਨਾ ਗਿਆ ਹੋਵੇ ਜਾਂ ਫਰਾਰ ਆ?
ਨਹੀਂ, ਉਹਦੇ 'ਚ ਇਹ ਆ ਵੀ ਉਹਦੇ 'ਚ ਜਿਹੜੇ ਸੂਚੀ ਦਿੱਤੀ ਆ ਉਹਦੇ 'ਚ ਇਹ ਵੀ ਆ ਕਈਆਂ ਤੇ ਮੁਕੱਦਮੇ ਵੀ ਹੋਏ ਨੇ ਜੀ।
ਇਹ ਵਾਲੀ
ਪਰ ਫੇਰ ਵੀ ਉਹ ਬੰਦੇ ਹਟੇ ਨਹੀਂ, ਉਹ ਵੇਚ ਰਹੇ ਆ ਫੇਰ ਵੀ ਦੁਬਾਰਾ ਉਸੇ ਤਰੀਕੇ ਨਾਲ ਚੱਲ ਰਿਹਾ ਕੰਮ ਉਹਨਾਂ ਦਾ।
ਜੋ ਤੁਸੀਂ ਸੂਚੀ ਬਣਾਈ ਜੋ ਸੀਐਮ ਸਾਹਿਬ ਨੂੰ ਦੇਣੀ ਸੀ ਤੁਸੀਂ, ਕੀ ਹੁਣ ਫਿਰ ਜਿਨ੍ਹਾਂ ਨੇ ਤੁਹਾਨੂੰ ਡਿਟੇਨ ਕੀਤਾ ਐਸਪੀ ਹੈੱਡਕੁਆਟਰ, ਉਹਨਾਂ ਨੂੰ ਪਹੁੰਚਾ ਦਿੱਤੀ ਗਈ ਹੈ ਕਿ ਤੁਸੀਂ ਜਾ ਕੇ ਆਪਣੇ ਐਸਐਸਪੀ ਨੂੰ ਦੱਸ ਦਿਓ ਜਿਨ੍ਹਾਂ ਨੇ ਮੈਨੂੰ ਡਿਟੇਨ ਕੀਤਾ?
ਐਕਚੁਅਲੀ ਮੈਂ ਕੀ ਕੀਤਾ ਵੀ ਮੈਂ WhatsApp ਕਰ ਦਿੱਤੀ ਸੀ ਕਿ ਐਸਐਸਪੀ ਸਾਹਿਬ ਨੂੰ ਜੋ ਸੂਚੀ ਸੀਗੀ, ਤੇ ਮੈਂ ਇਹ ਨਹੀਂ ਸਮਝਿਆ ਵੀ ਤੁਸੀਂ ਇੱਕ ਅਫਸਰ ਆ ਜਿਹੜਾ ਉਹਨੂੰ ਮੰਗਣੀ ਚਾਹੀਦੀ ਸੀਗੀ, ਜਦੋਂ ਡਿਟੇਨ ਕਰ ਰਿਹਾ ਸੀ ਉਹਨੂੰ ਮੰਗਣੀ ਚਾਹੀਦੀ ਸੀ ਸਰ, ਪਰ ਉਸ ਅਫਸਰ ਨੇ ਕੁਝ ਮੰਗਿਆ ਹੀ ਨਹੀਂ।
ਜਿਹੜੇ ਹੁਣ ਤੁਸੀਂ ਐਸਐਸਪੀ ਨੂੰ WhatsApp ਕੀਤੀ ਹੈ, ਭਾਗੀਰਥ ਮੀਨਾ ਸਾਹਿਬ ਤੁਹਾਡੇ ਮੁਕਤਸਰ ਸਾਹਿਬ ਦੇ ਐਸਐਸਪੀ, ਉਹਨਾਂ ਨੇ ਵੇਖ ਲਈ, ਕੁਝ ਸ਼ੋਰ ਕੀਤਾ, ਕਿ ਵੇਖੀ ਨਹੀਂ ਹਾਲੇ ਤੱਕ?
ਹਾਂ, ਉਹਨਾਂ ਨੇ ਸ਼ੋਅ ਕਰਤਾ ਉਹਨੂੰ, ਇਹ ਉਹਨਾਂ ਨੂੰ ਇਹ ਵੀ ਕਹਿ ਦਿੱਤਾ ਗਿਆ ਵੀ ਭਾਈ ਅਸੀਂ ਹੈਂਡਓਵਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਕਰ ਦਿੱਤੀ ਆ, ਹਾਲਾਂਕਿ ਉਹ ਹੋਈ ਨਹੀਂ ਸੀ ਉਦੋਂ।
ਜੀ ਚਲੋ ਰਣਜੀਤ ਜੀ, ਇੱਕ ਵਾਰ ਫਿਰ ਤੁਹਾਡਾ ਸ਼ੁਕਰੀਆ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਜੋ ਤੁਹਾਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਉਹ ਸਰਕਾਰ ਦੀ ਤੇ ਮੁਕਤਸਰ ਪੁਲਿਸ ਦੀ ਮਾੜਾ ਐਕਸ਼ਨ ਆ। ਹੋਣਾ ਇਹ ਚਾਹੀਦਾ ਹੈ ਕਿ ਪੱਤਰਕਾਰ ਨੂੰ ਪ੍ਰਾਇੋਰਟੀ ਦੇਣੀ ਚਾਹੀਦੀ ਔਰ ਸੀਐਮ ਸਾਹਿਬ ਨੂੰ ਖੁਦ ਇਹ ਸੂਚੀ ਹੈਂਡਓਵਰ ਕਰਨੀ ਲੈਣੀ ਚਾਹੀਦੀ ਸੀ, ਪਰ ਪੁਲਿਸ ਦਾ ਜਿਹੜਾ ਰਵੱਈਆ ਉਹ ਤੁਹਾਡੇ ਵਾਸਤੇ ਨਹੀਂ, ਉਹ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਹੈ।
ਕੁਝ ਮਿੰਟਾਂ ਦੀ ਦੂਰੀ, ਕੁਝ ਫੁੱਟ ਦੀ ਦੂਰੀ ਸੀ ਸਰ। ਹਾਂਜੀ ਹਾਂਜੀ,
ਚਲੋ ਧੰਨਵਾਦ ਜੀ।
ਠੀਕ ਹੈ ਜੀ, thank you.